ਤਾਂ ਕਹਿੰਦੇ ਆਪਾਂ ਬਾਹਰ ਆ ਜੀ, ਸਾਨੂੰ ਅਹ, ਪਰੇਸ਼ਾਨ ਨਾ ਕਰੋ ਸਾਨੂੰ।
ਪਰੇਸ਼ਾਨ ਨਾ ਕਰੋ।
ਦਸ ਪੰਦਰਾਂ ਦਿਨ ਤੇ ਇੱਥੇ ਮਹੀਨਾ ਹੋ ਗਿਆ, ਬਿਲਕੁਲ ਇਹ ਏਰੀਏ 'ਚ ਬਿਲਕੁਲ ਨਹੀਂ ਪਾਣੀ ਆਉਂਦਾ ਹੈਗਾ। ਹਿਮਾਚਲ ਪ੍ਰੇਮਗੜ੍ਹ 'ਚ ਬਣ ਗਿਆ, ਕਹਿੰਦੇ ਥੋੜਾ ਉੱਚਾ ਪਾਸੇ ਬੰਦ ਪਾਣੀ ਆਉਣਾ ਹੀ ਨਹੀਂ।
ਜੇ ਆਂਦਾ ਵੀ ਹੈ ਤੇ ਗੰਦਾ ਬਹੁਤ ਪਾਣੀ ਹੈ, ਜਿਹਨੂੰ ਪੀ ਨਹੀਂ ਸਕਦੇ ਅਸੀਂ, ਬਿਲਕੁਲ ਨਹੀਂ ਪੀ ਸਕਦੇ।
ਇਹ ਠੀਕ ਲੋ, ਸਵੇਰੇ ਪੰਜ ਵਜੇ ਉੱਠ ਕੇ ਤਾਂ ਪਾਣੀ ਭਰ ਲਿਆ, ਜੇ ਪੰਜ ਮਿੰਟ ਲੇਟ ਹੋ ਜਾਓ ਤਾਂ ਪਾਣੀ ਗਮ ਖਤਮ।
ਹਰ ਸਾਲ ਦੀ ਤੰਗੀ ਆ।
ਇਦਾਂ ਤਾਂ ਨਹੀਂ ਤੁਹਾਡੇ ਖਿਲਾਫ ਕੋਈ ਸਾਜ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਇਹ ਸਾਜ਼ ਸੂਜ਼ ਸਾਨੂੰ ਨਹੀਂ ਪਤਾ ਇਸ ਬਾਰੇ।
ਹੁਸ਼ਿਆਰਪੁਰ ਵਾਰਡ ਨੰਬਰ ਤੇਤੀ ਦੇ ਵਿੱਚ ਖੜੇ ਆ ਤੇ ਨਗਰ ਕੌਂਸਲ ਨੂੰ ਨਗਰ ਨਿਗਮ ਬਣਾਇਆ ਗਿਆ ਕਿ ਸ਼ਾਇਦ ਨਗਰ ਨਿਗਮ ਬਣਨ ਤੋਂ ਬਾਅਦ ਸ਼ਹਿਰ ਦੇ ਵਿੱਚ ਤਰੱਕੀ ਜਿਹੜੀ ਹੈ ਬਹੁਤ ਤੇਜ਼ ਤਰੀਕੇ ਨਾਲ ਹੋਵੇਗੀ। ਤਰੱਕੀ ਤੇਜ਼ ਤਰੀਕੇ ਨਾਲ ਕੀ ਹੋਣੀ ਆ? ਵਾਰਡ ਨੰਬਰ ਤੇਤੀ ਦੇ ਲੋਕ ਮੇਰੇ ਨਾਲ ਖੜੇ ਨੇ ਤੇ ਖਾਲੀ ਬਾਲਟੀਆਂ, ਖਾਲੀ ਪੀਪੇ ਬਿਲਕੁਲ ਸਾਹਮਣੇ ਦਿਸ ਰਹੇ ਤੁਹਾਡੇ ਕੋਲ, ਤੇ ਇਹਨਾਂ ਦੀ ਸ਼ਿਕਾਇਤ ਹੈ ਕਿ ਪਿਛਲੇ ਕੋਈ ਦਸ ਬਾਰਾਂ ਦਿਨਾਂ ਤੋਂ ਇਹਨਾਂ ਦੇ ਘਰ ਦੇ ਵਿੱਚ ਪਾਣੀ ਜਿਹੜਾ ਆ ਨਹੀਂ ਆ ਰਿਹਾ, ਜਿਸ ਦੇ ਨਾਲ ਜ਼ਿੰਦਗੀ ਜਿਹੜੀ ਹੈ ਬਹੁਤ ਔਖੀ ਹੋਈ ਪਈ ਹੈ। ਗੱਲ ਕਰ ਲੈਂਦੇ ਆ ਭੈਣ ਜੀ ਨਾਲ ਕਿ ਕੀ ਮਾਹੌਲ ਹੈ ਵਾਰਡ ਦਾ, ਕੀ ਮਾਹੌਲ ਹੈ ਮੁਹੱਲੇ ਦਾ। ਕੀ ਨਾਂ ਜੀ?
ਸੁਮਨ।
ਸੁਮਨ ਮੈਮ, ਕੀ ਦਿੱਕਤਾਂ ਆ ਰਹੀਆਂ ਜੀ?
ਪਾਣੀ ਦੀਆਂ ਜੀ ਬਹੁਤ।
ਕਿੱਥੇ ਰਹਿੰਦੇ ਤੁਸੀਂ?
ਪ੍ਰੇਮਗੜ੍ਹ ਇੱਥੇ ਆਹ ਘਰ ਆ।
ਵਾਰਡ ਨੰਬਰ ਕਿੰਨਾ ਤੁਹਾਡਾ?
ਤੇਤੀ ਆ।
ਤੇਤੀ ਹੈ।
ਹਾਂਜੀ।
ਕਿੰਨੇ ਚਿਰ ਤੋਂ ਪਾਣੀ ਦੀ ਦਿੱਕਤ ਜਿਹੜੀ ਆ ਰਹੀ ਹੈ?
ਕਾਫੀ ਚਿਰ ਹੋ ਗਿਆ, ਦਸ ਪੰਦਰਾਂ ਦਿਨ ਹੋ ਗਏ ਪਾਣੀ ਨਹੀਂ ਆ ਰਿਹਾ ਮਤਲਬ ਸਹੀ ਤਰੀਕੇ ਨਾਲ।
ਤੇ ਤੁਸੀਂ ਫਿਰ ਐਮਸੀ ਨੂੰ, ਮੈਮ ਨੂੰ ਸੰਪਰਕ ਕੀਤਾ ਸੀਗਾ?
ਉਹ ਚੱਕਦੇ ਨਹੀਂ ਪਏ ਫੋਨ।
ਫੋਨ ਹੀ ਨਹੀਂ ਚੱਕਦੇ ਵੇ? ਸੱਚੀ ਗੱਲ ਆ?
ਹਾਂ, ਸਹੀ ਗੱਲ ਆ, ਨਹੀਂ ਚੱਕਦੇ ਪਏ ਫੋਨ ਉਹ।
ਨਹੀਂ, ਜਦੋਂ ਵੋਟਾਂ ਲੈਣ ਆਉਂਦੇ ਤੁਹਾਡੇ ਘਰ ਉਹ?
ਹਾਂਜੀ, ਹੱਥ ਜੋੜ ਕੇ ਆਉਂਦੇ ਆ ਜੀ ਵੋਟਾਂ ਲੈਣ।
ਤੇ ਫੋਨ ਨਹੀਂ ਚੱਕਦੇ। ਕਿੰਨੇ ਚਿਰ ਤੋਂ ਫੋਨ ਨਹੀਂ ਚੱਕਦੇ ਵੇ?
ਕੱਲ ਵੀ ਕੀਤਾ ਸੀ ਨਾ, ਦੱਸੋ ਫੋਨ ਕੱਲ ਵੀ ਕੀਤਾ ਜੀ, ਅੱਜ ਵੀ ਕੀਤਾ, ਕਹਿੰਦੇ ਆਪਾਂ ਬਾਹਰ ਆ ਜੀ, ਸਾਨੂੰ ਅਹ, ਪਰੇਸ਼ਾਨ ਨਾ ਕਰੋ ਸਾਨੂੰ।
ਪਰੇਸ਼ਾਨ ਨਾ ਕਰੋ।
ਹਾਂਜੀ, ਤੁਸੀਂ ਡਿਸਟਰਬ ਨਾ ਕਰੋ ਮੈਨੂੰ।
ਲਓ ਜੀ, ਵੱਡੀ ਗੱਲ। ਭੈਣ ਜੀ, ਕੀ ਨਾਮ ਜੀ?
ਰਿੰਪੀ।
ਰਿੰਪੀ ਜੀ, ਕਿੱਥੇ ਰਹਿੰਦੇ ਆ?
ਪ੍ਰੇਮਗੜ੍ਹ।
ਪ੍ਰੇਮਗੜ੍ਹ, ਵਾਰਡ ਨੰਬਰ ਕਿੰਨਾ?
ਤੇਤੀ।
ਕੀ ਦਿੱਕਤਾਂ ਆ ਰਹੀਆਂ ਰਿੰਪੀ ਜੀ?
ਪਾਣੀ ਦੀ।
ਕਿੰਨੇ ਚਿਰ ਤੋਂ?
ਥੋੜੇ ਦਿਨਾਂ ਤੋਂ ਨਹੀਂ ਆਉਂਦਾ ਪਿਆ ਪਾਣੀ।
ਦਸ ਪੰਦਰਾਂ ਦਿਨ ਤੋਂ ਹੀ।
ਥੋੜੇ ਕੁ ਦਿਨ ਤੋਂ ਪਾਣੀ ਨਹੀਂ ਆ ਰਿਹਾ।
ਦਸ ਪੰਦਰਾਂ ਦਿਨ ਨਹੀਂ।
ਕੀ ਨਾਮ ਜੀ ਭੈਣ ਜੀ ਤੁਹਾਡਾ?
ਅੰਜਲੀ।
ਅੰਜਲੀ ਜੀ, ਕੀ ਦਿੱਕਤ ਆ ਰਹੀ ਹੈ?
यही समस्या कि पानी बिल्कुल नहीं आ रहा, मही- महीना ही हो चला है, दस पंद्रह दिन तो ਇੱਥੇ ਮਹੀਨਾ ਹੋ ਗਿਆ, ਬਿਲਕੁਲ ਇਹ ਏਰੀਏ 'ਚ ਬਿਲਕੁਲ ਨਹੀਂ ਪਾਣੀ ਆਉਂਦਾ ਹੈ। ਐਸੇ ਉੱਚਾ ਪਾਸਾ ਹਿਮਾਚਲ 'ਚ ਰਹਿੰਦੇ ਪਏ ਨਾ, ਤਾਂ ਇੱਥੇ ਪਾਣੀ ਨਹੀਂ ਆਉਂਦਾ ਹੈਗਾ। ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਬਹੁਤ ਜ਼ਿਆਦਾ।
ਉੱਚਾ ਪਾਸਾ ਹਿਮਾਚਲ, ਪ੍ਰੇਮਗੜ੍ਹ ਚ ਹੀ ਹਿਮਾਚਲ?
ਹਿਮਾਚਲ ਪ੍ਰੇਮਗੜ੍ਹ 'ਚ ਹੀ ਬਣ ਗਿਆ, ਕਹਿੰਦੇ ਥੋੜਾ ਉੱਚਾ ਪਾਸਾ ਬੰਦ ਪਾਣੀ ਆਉਣਾ ਹੀ ਨਹੀਂ।
ਅੱਛਾ, ਫਿਰ ਤੁਸੀਂ ਐਮਸੀ ਮੈਮ ਨਾਲ ਸੰਪਰਕ ਕੀਤਾ?
ਉਹ ਕਹਿੰਦੀ ਮੈਂ ਨਹੀਂ ਕੁਛ ਨਹੀਂ, ਮੈਨੂੰ ਨਾ ਕਹੋ, ਕਹਿੰਦੀ ਡਿਸਟਰਬ ਨਾ ਕਰੋ।
ਡਿਸਟਰਬ ਨਾ ਕਰੋ।
ਹਾਂ, ਉਹਦੀ ਇਹੀ ਹੈਗੀ ਡਿਮਾਂਡ ਬਸ।
ਉਹਨਾਂ ਦੀ ਇਹ ਟਿਊਨਿੰਗ ਸੀ।
ਹਾਂ ਵੀ ਡਿਸਟਰਬ ਨਾ ਕਰੋ, ਮੈਂ ਮੈਂ ਬਾਹਰ ਆ, ਮੈਨੂੰ ਡਿਸਟਰਬ ਨਹੀਂ ਕਰਨਾ।
ਅੱਛਾ, ਮੈਂ ਬਾਹਰ ਆ। ਕਿੰਨੇ ਚਿਰ ਤੋਂ ਦਿੱਕਤ ਆ ਰਹੀ ਹੈ ਤੁਹਾਨੂੰ?
ਮਹੀਨਾ ਹੀ ਹੋ ਚੱਲਿਆ, ਮੈਨੂੰ ਤੋਂ ਵੀ ਉੱਪਰ, ਹੋਰ ਬਹੁਤ ਪਰੇਸ਼ਾਨੀ ਹੈ ਪਾਣੀ ਦੀ, ਨਾ ਸਵੇਰੇ ਨਾ
ਕਾਰਪੋਰੇਸ਼ਨ ਨੂੰ ਕਿਤੇ ਦੱਸਿਆ ਸੀਗਾ, ਕਮਿਸ਼ਨਰ ਮੈਮ ਨੂੰ ਜਾਂ ਮੇਅਰ ਸਾਹਿਬ ਨੂੰ?
ਉਹਨਾਂ ਉਹ ਵੀ ਨਹੀਂ ਫੋਨ ਚੱਕਦੇ ਪਏ।
ਉਹ ਵੀ ਨਹੀਂ ਚੱਕਦੇ। ਠੀਕ ਹੈ। ਕੀ ਨਾਂ ਜੀ ਭੈਣ ਜੀ?
ਪੂਜਾ।
ਪੂਜਾ ਮੈਮ, ਕੀ ਦਿੱਕਤ ਆ ਰਹੀ ਹੈ ਜੀ?
ਪਾਣੀ ਦੀ ਦਿੱਕਤ ਆ ਰਹੀ ਹੈ।
ਕਿੱਥੇ ਰਹਿੰਦੇ ਹੋ ਤੁਸੀਂ?
ਪ੍ਰੇਮਗੜ੍ਹ।
ਪ੍ਰੇਮਗੜ੍ਹ। ਕਿੰਨੇ ਨੰਬਰ ਗਲੀ ਹੈ ਇਹ?
ਤੇਤੀ ਨੰਬਰ ਆਹੀ ਗਲੀ ਹੈ।
ਇਹ ਗਲੀ ਨੰਬਰ ਕਿੰਨਾ ਆ?
ਹਾਂਜੀ, ਤੇਤੀ।
ਤੇਤੀ, ਵਾਰਡ ਨੰਬਰ ਤੇਤੀ ਹੈ। ਤੇ ਗਲੀ
ਗਲੀ ਨੰਬਰ ਦਾ ਨਹੀਂ ਪਤਾ ਜੀ ਸਾਨੂੰ।
ਕੀ ਕਹਿੰਦੇ ਇਸ ਗਲੀ ਨੂੰ?
ਪ੍ਰੇਮਗੜ੍ਹ ਹੀ ਕਹਿੰਦੇ ਆ ਬਾਕੀ ਸਾਨੂੰ।
ਪ੍ਰੇਮਗੜ੍ਹ ਕਹਿੰਦੇ। ਤੇ ਕਿੰਨੇ ਚਿਰ ਤੋਂ ਪਾਣੀ ਦੀ ਦਿੱਕਤ ਆ ਰਹੀ ਹੈ?
ਦਸ ਪੰਦਰਾਂ ਦਿਨ ਹੋ ਗਏ, ਦਿੱਕਤ ਬਹੁਤ ਹੈ। ਜੇ ਆਂਦਾ ਵੀ ਹੈ ਤੇ ਗੰਦਾ ਬਹੁਤ ਪਾਣੀ ਹੈ, ਜਿਹਨੂੰ ਪੀ ਨਹੀਂ
ਦਸ ਪੰਦਰਾਂ।
ਬਹੁਤ ਗੰਦਾ ਪਾਣੀ ਫਿਰ ਤਾਂ।
ਸਕਦੇ ਅਸੀਂ, ਬਿਲਕੁਲ ਨਹੀਂ ਪੀ ਸਕਦੇ।
ਕਿਸੇ ਵੇਲੇ ਬਹੁਤ ਜ਼ਿਆਦਾ ਗੰਦਾ ਪਾਣੀ ਆ ਰਿਹਾ।
ਆ ਸਾਨੂੰ ਤਾਂ ਵੈਸੇ ਵੀ ਪੰਜ ਮਹੀਨੇ ਹੋ ਗਏ ਅਸੀਂ ਬਾਹਰੋਂ ਪਾਣੀ ਪੀਂਦੇ ਹਾਂ। ਜਿਨ੍ਹਾਂ ਦਾ ਘਰ ਲਾਗੇ ਉਹਨਾਂ ਪੁੱਛ ਲਓ, ਪੂਰੇ ਪੰਜ ਮਹੀਨੇ ਹੋ ਗਏ ਸਾਨੂੰ ਬਾਹਰੋਂ ਪਾਣੀ ਪੀਂਦੇ ਹਾਂ।
ਪੀਣ ਵਾਲਾ ਪਾਣੀ ਭਰਦੀ ਬਾਹਰੋਂ ਹੈ।
ਪਾਣੀ ਵਾਲਾ ਪੀਣ ਵਾਲਾ ਵੀ ਗੰਦਾ ਹੈ ਪਾਣੀ, ਉਹ ਜਿੱਦਾਂ ਚੈਂਬਰ ਦਾ ਪਾਣੀ ਹੁੰਦਾ, ਇੱਦਾਂ ਦਾ ਪਾਣੀ ਹੈ।
ਬਹੁਤ ਗੰਦਾ ਗੰਦਾ ਪਾਣੀ ਆਉਂਦਾ, ਆਉਂਦਾ
ਅਸੀਂ ਮੈਂ ਫੋਨ ਵੀ ਕਰਤਾ, ਉਹਨਾਂ ਦੇ ਘਰ ਵੀ ਜਾ ਆਏ ਅਸੀਂ, ਪਰ ਕੋਈ ਕੋਈ ਵੀ ਨਹੀਂ ਦਿਖੇ।
ਕਿਆ ਕਹਿੰਦੇ ਜਦੋਂ ਘਰ ਜਾਂਦੇ ਨੇ?
ਉਹ ਘਰ ਜਾਂਦੇ ਕਹਿੰਦੇ ਅਸੀਂ ਪਟਵਾਇਆ ਹੈ, ਠੀਕ ਹੋ ਜਾਣਾ, ਠੀਕ ਹੋ ਜਾਣਾ, ਪਰ ਪਤਾ ਨਹੀਂ ਕਦੋਂ ਠੀਕ ਹੋਣਾ।
ਕਿੰਨੇ ਚਿਰ ਤੋਂ ਦਿੱਕਤ ਆ ਰਹੀ?
ਮਹੀਨਾ ਹੀ ਹੋ ਗਿਆ ਗੰਦੇ ਪਾਣੀ ਆਉਣ ਨੂੰ।
ਨਹੀਂ, ਹੁਣ ਮਹੀਨਾ ਕੁ ਆ ਰਿਹਾ ਕਿ ਫਿਰ ਪਹਿਲਾਂ ਵੀ ਦਿੱਕਤ ਆਉਂਦੀ ਸੀ ਇਹ?
ਹੁਣ ਹੋ ਗਏ ਦਸ ਪੰਦਰਾਂ ਦਿਨ, ਨਹੀਂ, ਕਾਫੀ ਚਿਰ ਤੋਂ ਦਿੱਕਤ
ਪਹਿਲੇ
ਕਾਫੀ ਟਾਈਮ ਤੋਂ ਹੈ ਇਹ।
ਆਉਂਦੀ ਹੈ।
ਤੋਂ ਕਾਫੀ ਸਾਲ ਤੋਂ ਪ੍ਰੋਬਲਮ ਹੈ, ਪਾਣੀ ਗੰਦਾ ਆਉਂਦਾ।
ਹਾਂਜੀ, ਕਾਫੀ ਪਾਣੀ ਗੰਦਾ ਆਉਂਦਾ ਵੇ। ਸਾਨੂੰ ਤਾਂ ਵੈਸੇ ਵੀ ਪੰਜ ਮਹੀਨੇ, ਚਾਰ ਮਹੀਨੇ ਹੋ ਗਏ ਬਾਹਰੋਂ ਪਾਣੀ ਪੀਂਦੇ ਹਾਂ ਅਸੀਂ। ਆਪਣਾ ਪਾਣੀ ਤਾਂ ਪੀਤੇ ਨੂੰ ਪੰਜ ਮਹੀਨੇ ਹੋ ਗਏ ਸਾਨੂੰ।
ਕੀ ਨਾ ਭੈਣ ਜੀ?
ਸੁਨੀਤਾ।
ਸੁਨੀਤਾ ਜੀ, ਤੁਸੀਂ ਕਿੱਥੇ ਰਹਿੰਦੇ ਹੋ?
ਜੀ, ਪ੍ਰੇਮਗੜ੍ਹ।
ਪ੍ਰੇਮਗੜ੍ਹ।
ਹਾਂਜੀ, ਤੇਤੀ।
ਕਿੰਨੇ ਨੰਬਰ ਵਾਰਡ ਹੈ? ਤੇਤੀ ਨੰਬਰ। ਕੀ ਦਿੱਕਤ ਆ ਰਹੀ ਹੈ ਮੈਮ?
ਬਸ ਸੇਮ ਇਹੀ ਜੋ ਇਹਨਾਂ ਨੇ ਕਿਹਾ, ਸੇਮ ਇਹੀ ਪ੍ਰੋਬਲਮ ਹੈ।
ਪਾਣੀ ਦੀ ਦਿੱਕਤ ਆ ਰਹੀ ਹੈ?
ਹਾਂਜੀ ਹਾਂਜੀ।
ਇੱਦਾਂ ਤਾਂ ਨਹੀਂ ਝੂਠ ਬੋਲ ਰਹੇ ਹੋ ਤੁਸੀਂ ਸਾਰੇ ਜਣੇ?
ਨਹੀਂ ਨਹੀਂ, ਅਸੀਂ ਝੂਠ ਕਿਉਂ ਬੋਲਣਾ? ਅਸੀਂ ਬਾਹਰੋਂ ਪਾਣੀ ਲੈ ਕੇ ਆਉਂਦੇ ਹਾਂ।
ਪਾਣੀ ਬਹੁਤ ਗੰਦਾ ਆਉਂਦਾ, ਜੇ ਆਵੇ ਵੀ ਤਾਂ ਪਾਣੀ ਗੰਦਾ ਹੈ, ਪਾਣੀ ਬਹੁਤ ਗੰਦਾ ਆਉਂਦਾ।
ਇਹ ਪਾਣੀ ਭਰਦੇ ਸਾਡੇ ਸਾਹਮਣੇ ਭਰਦੇ ਪਾਣੀ।
ਜੇ ਆਉਂਦਾ ਵੀ ਤੇ ਗੰਦਾ ਹੈ, ਆਉਣਾ ਉਹੀ ਦਸ ਪੰਦਰਾਂ ਮਿੰਟ, ਅੱਧੇ ਘੰਟੇ 'ਚ। ਭਾਜੀ, ਪਾਣੀ ਦਾ ਕੀ ਬਣਦਾ ਅੱਧੇ ਘੰਟੇ 'ਚ? ਫੈਮਿਲੀ 'ਚ ਰਹਿੰਦੇ ਹਾਂ, ਪਾਣੀ ਦੀ ਜ਼ਰੂਰਤ ਪੈਂਦੀ ਹੈ, ਲੋੜ ਪੈਂਦੀ ਹੈ।
ਇੱਥੇ ਮੁਸੀਬਤ ਪੈ ਰਹੀ ਹੈ।
ਹਾਂਜੀ।
ਅੱਛਾ, ਤੁਹਾਡੀ ਗਲੀ ਦੇ ਵਿੱਚ ਕੁਛ ਘਰਾਂ 'ਚ ਪਾਣੀ ਆਉਂਦਾ, ਕੁਛ ਘਰਾਂ 'ਚ ਪਾਣੀ ਨਹੀਂ ਆਉਂਦਾ, ਇਹ ਵੀ ਸਮੱਸਿਆ ਆ?
ਸਾਡੇ ਸਿਰਫ ਪੰਜ ਦਸ ਘਰ ਹੈ ਜਿਨ੍ਹਾਂ 'ਚ ਪਾਣੀ ਨਹੀਂ ਆਉਂਦਾ, ਬਾਕੀ ਸਾਰਿਆਂ ਦਾ ਪਾਣੀ ਆਉਂਦਾ।
ਇਹ ਜਿਹੜੇ ਦਸ ਘਰ ਆ ਜਿੱਥੇ ਪਾਣੀ ਨਹੀਂ ਆਉਂਦਾ, ਇਹ ਵੋਟ ਪਾਉਂਦੇ ਆ ਉੱਦਾਂ?
ਪਿੱਛੇ ਆਉਂਦਾ ਪਾਣੀ
ਹਾਂਜੀ
ਪਾਉਂਦੇ
ਸਾਰੇ ਪਾਉਂਦੇ ਆ?
ਹਾਂਜੀ।
ਵੋਟ ਤਾਂ ਹਰ ਸਾਲ ਪਾਈ ਦੀ ਹੈਗੀ, ਸੇਮ ਪਾਈ ਦੀ ਹੈ ਵੋਟ।
ਹੈ ਹਰ।
ਹਰ ਸਾਲ ਹੀ ਪੰਜੀ ਸਾਲ।
ਕੀ ਨਾ ਭੈਣ ਜੀ?
ਸ਼ਵੇਤਾ।
ਸ਼ਵੇਤਾ ਮੈਮ, ਕੀ ਦਿੱਕਤ ਆ ਰਹੀ ਹੈ ਜੀ?
ਹਾਂਜੀ, ਵਿੱਚ ਪਾਣੀ ਜੀ, ਪਾਣੀ ਬਹੁਤ ਗੰਦਾ ਆਉਂਦਾ ਔਰ ਪਾਣੀ ਆ ਹੀ ਨਹੀਂ ਰਿਹਾ। ਦਸ ਪੰਦਰਾਂ।
ਕਿੱਥੇ ਰਹਿੰਦੇ ਸ਼ਵੇਤਾ ਮੈਮ ਤੁਸੀਂ?
ਪ੍ਰੇਮਗੜ੍ਹ। ਹਾਂਜੀ।
ਪ੍ਰੇਮਗੜ੍ਹ ਰਹਿੰਦੇ ਆ। ਅੱਛਾ, ਇਹ ਦੱਸੋ ਇਹ ਕਿਉਂ ਆ ਕਿ ਮਤਲਬ ਇੱਕੋ ਹੀ ਗਲੀ ਦੇ ਵਿੱਚ ਕੁਝ ਘਰ 'ਚ ਪਾਣੀ ਆ ਰਿਹਾ, ਕੁਝ ਘਰਾਂ 'ਚ ਨਹੀਂ ਆ ਰਿਹਾ? ਕੀ ਸਮੱਸਿਆ ਕੀ ਹੈ ਇਹ ਮਤਲਬ?
ਕਹਿ ਰਹੇ ਵੀ ਤੁਹਾਡਾ ਘਰ ਉੱਚੀ ਸਾਈਡ ਆ ਜਾਂਦਾ, ਪਤਾ ਨਹੀਂ ਹਿਮਾਚਲ 'ਚ ਹੈ।
ਘਰ ਉੱਚੀ ਸਾਈਡ ਆ।
ਅਸੀਂ ਹਿਮਾਚਲ 'ਚ ਰਹਿੰਦੇ ਹਾਂ, ਇਹ ਥੱਲੇ ਪਲੇਨ ਹੁਸ਼ਿਆਰਪੁਰ 'ਚ ਰਹਿੰਦੇ ਜਿਨ੍ਹਾਂ ਦੇ ਅੰਦਰ ਪਾਣੀ। ਅਸੀਂ ਤਾਂ ਉਹ ਪਹਾੜ 'ਚ ਰਹਿੰਦੇ ਨਾ, ਇਹ ਵਾਲੇ ਸਭ ਨਾਲੋਂ ਜ਼ਿਆਦਾ ਉੱਚੇ ਪਹਾੜ 'ਚ ਹੈ, ਮੈਂ ਥੋੜ੍ਹਾ ਨੀਵੇਂ ਪਹਾੜ 'ਚ ਹੈ।
ਨਹੀਂ, ਜਿਹੜੀ ਕਨੈਕਸ਼ਨ ਆ ਪਾਣੀ ਦੀ ਉਹ ਤਾਂ ਦੂਰੋਂ ਹੀ ਲਈ ਗਈ ਹੋਣੀ ਹੈ, ਪਾਈਪ ਤੋਂ ਹੀ ਲਈ ਗਈ ਹੋਣੀ, ਇੱਕੋ ਹੀ ਪਾਈਪ ਲਾਈਨ ਆ।
ਪਾਣੀ ਆ ਹੀ ਨਹੀਂ ਰਿਹਾ। ਅੱਜ ਅੱਜ ਆਇਆ ਤਿੰਨ ਦਿਨ ਬਾਅਦ ਪਾਣੀ। ਇਹ ਠੀਕ ਲੋ, ਸਵੇਰੇ ਪੰਜ ਵਜੇ ਉੱਠ ਕੇ ਤਾਂ ਪਾਣੀ ਭਰ ਲਿਆ, ਜੇ ਪੰਜ ਮਿੰਟ ਲੇਟ ਹੋ ਜਾਓ ਤਾਂ ਪਾਣੀ ਗਮ ਖਤਮ।
ਬਸ ਉਹ ਪਾਣੀ ਗਿਆ ਫਿਰ ਤੁਸੀਂ ਬੈਠੇ ਰਹੋ।
ਪੰਜ ਮਿੰਟ ਵੀ ਲੇਟ ਹੋ ਗਏ ਨਾ ਮੋਟਰ ਚਲਾਉਣ 'ਚ, ਪਾਣੀ ਨਹੀਂ ਆਉਣਾ, ਤੁਹਾਡੇ ਘਰ ਨਹੀਂ ਆਉਣਾ ਪਾਣੀ।
ਪੰਜ ਤੋਂ ਸੱਤ ਪਾਣੀ ਨਹੀਂ ਆ ਰਿਹਾ, ਬਾਰਾਂ ਤੋਂ ਦੋ ਰਾਤ ਨੂੰ।
ਕੋਈ ਪਾਣੀ ਨਹੀਂ ਰਾਤ ਨੂੰ ਵੀ ਆਉਂਦਾ, ਸ਼ਾਮੀ ਜੋ ਮਰਜ਼ੀ ਲਾ ਲਓ, ਹੁਣ ਵੀ ਮੋਟਰ ਲਾ ਚੱਲਦਾ ਨਹੀਂ ਆਉਂਦਾ ਪਿਆ,
ਸਿਰਫ ਅੱਧਾ ਕੁ ਘੰਟਾ ਜੇ ਪਾਣੀ ਅਹ, ਚਲਾ ਕੇ ਮੋਟਰ ਉੱਪਰ ਜਾਓ, ਨਾਲ ਹੀ ਥੱਲੇ ਬੰਦ ਹੋ ਜਾਂਦੀ ਮੋਟਰ ਪਾਣੀ।
ਨਾਲੇ ਵਿੱਚ ਬੰਦ।
ਚਲੋ ਭੈਣ ਜੀ, ਅਪੀਲ ਕੀ ਕਰਨਾ ਚਾਹੁੰਦੇ ਹੋ? ਹੁਣ ਕਮਿਸ਼ਨਰ ਮੈਮ ਵੀ ਤੁਹਾਡੀ ਵੀਡੀਓ ਦੇਖ ਰਹੇ ਹੋਣਗੇ, ਮੇਅਰ ਸਾਹਿਬ ਵੀ ਤੁਹਾਡੀ ਵੀਡੀਓ ਦੇਖ ਰਹੇ ਹੋਣਗੇ ਤੇ ਇੱਥੇ ਜਿਹੜੇ ਐਮਐਲਏ ਸਾਹਿਬ ਨੇ ਉਹ ਵੀ ਦੇਖ ਰਹੇ ਹੋਣਗੇ ਤੇ ਮੁੱਖ ਮੰਤਰੀ ਸਾਹਿਬ ਵੀ ਦੇਖ ਰਹੇ ਹੋਣਗੇ ਵੀਡੀਓ। ਅਪੀਲ ਕੀ ਕਰਨਾ ਚਾਹੁੰਦੇ ਹੋ?
ਪਾਣੀ ਦੀ ਜਿਹੜੀ ਪ੍ਰੋਬਲਮ ਹੈ, ਸੋਲਵ ਕੀਤੀ ਜਾਵੇ। ਸਾਨੂੰ ਜਿਹੜੀ ਮੁਸ਼ਕਿਲ ਆ ਰਹੀ ਹੈ, ਬਾਰ-ਬਾਰ ਅਸੀਂ ਇੱਕ ਦੂ ਐਮਸੀ ਦੇ ਘਰ ਜਾਂਦੇ, ਫਲਾਨੇ ਨੂੰ ਕਹਿੰਦੇ, ਫਲਾਨੇ, ਇਹ ਨਹੀਂ ਹੋਣਾ ਚਾਹੀਦਾ।
ਕਿਵੇਂ ਸੋਲਵ ਹੋਏਗਾ? ਕੋਈ ਹੱਲ ਕੀ ਹੈ?
ਇਹ ਇਹਨਾਂ ਨੂੰ ਪਤਾ ਨਾ ਕਿੱਦਾਂ ਠੀਕ ਕਰਨਾ। ਪਾਈਪਾਂ ਗੰਦੀਆਂ ਸਾਫ਼ ਕਰਾਓ, ਜੋ ਖਰਾਬ ਹੋ ਗਿਆ ਉਹਨੂੰ, ਡੈਮੇਜ ਹੋ ਗਿਆ ਉਹਨੂੰ ਚੇਂਜ ਕਰਾਓ, ਔਰ ਜਿਹੜਾ ਪਿੱਛੇ ਪ੍ਰੈਸ਼ਰ ਘਟਾਇਆ ਉਹਨੂੰ ਠੀਕ ਕਰੋ। ਪਿੱਛੇ ਪ੍ਰੈਸ਼ਰ ਘਟਿਆ ਹੈ।
ਪਿੱਛੋਂ ਪ੍ਰੈਸ਼ਰ ਘੱਟ
ਘਟਾ ਘ- ਘੱਟ ਕੀਤਾ ਹੁੰਦਾ ਤਾਂ ਹੀ ਪਾਣੀ ਨਹੀਂ ਆਉਂਦਾ, ਨਹੀਂ ਤਾਂ ਸਰਦੀਆਂ ਸਾਰੀ ਸਰਦੀਆਂ ਪਾਣੀ ਆਉਂਦਾ ਰਹਿੰਦਾ। ਇਹ ਅਗਸਤ ਤੋਂ ਬਾਅਦ ਪਾਣੀ ਆਇਆ ਨਾ, ਫੇਰ ਕੀ ਹੋ ਜਾਂਦਾ।
ਸਰਦੀਆਂ 'ਚ ਪਾਣੀ ਆਂਦਾ ਤੇ ਗਰਮੀਆਂ 'ਚ ਕੀ ਅਪੀਲ ਕਰੋਗੇ ਭੈਣ ਜੀ?
ਨਹੀਂ ਤਾਂ ਬਿਲਕੁਲ ਨਹੀਂ ਆਉਂਦਾ, ਬਿਲਕੁਲ ਵੀ।
ਭੈਣ ਜੀ, ਆਹੀ ਹੈ ਜੋ ਇਹਨਾਂ ਨੇ ਬੋਲਿਆ ਹੁਣ।
ਹਾਂਜੀ।
वही रिपीट करेंगे जो वो बोल रहे हैं।
तो कीजिए, रिपीट कीजिए तभी
कि दोबारा से कि आप कुछ करें पानी का हल दोबारा से, आप कुछ क्या करना है, पानी पाइप चेक करवाओ जी तो।
ਜਾਂ ਤਾਂ ਜਿਹੜੇ ਪਾਈਪ ਦੀ ਲੈਵਲ ਆ ਉਹ ਸਹੀ ਸਹੀ ਕਰਾਈ ਜਾਵੇ ਤਾਂ ਕਿ ਜਿਹੜੇ ਘਰਾਂ ਤੱਕ ਪਾਣੀ ਜਿਹੜਾ ਪਹੁੰਚਦਾ ਹੋਵੇ।
ਹਾਂਜੀ, ਉਹ ਕਹਿੰਦੇ ਤੁਸੀਂ ਆਪਣੀ ਕਨੈਕਸ਼ਨ ਲਓ ਜੀ, ਉਹ ਵੀ ਆਪਣੇ ਕੋਲੋਂ ਕਰਵਾਓ ਕਨੈਕਸ਼ਨ।
ਹਰ ਗਰਮੀ ਹਰ ਸਾਲ ਇਹੀ ਹੁੰਦਾ, ਗਰਮੀਆਂ ਨੂੰ ਪਾਣੀ ਆਂਦਾ ਹੀ ਨਹੀਂ ਸਾਡੇ ਇਸ ਮੁਹੱਲੇ ਦੇ ਵਿੱਚ।
ਸਿਰਫ ਜਿਹੜੇ ਦਸ ਪੰਦਰਾਂ ਘਰ ਆ ਉਸ ਘਰ ਦੇ
ਹਾਂਜੀ ਹਾਂਜੀ, ਹਰ ਸਾਲ ਇਹੀ ਹੁੰਦਾ ਮਤਲਬ ਵੀ।
ਜਿਹੜੇ ਉੱਚੇ ਇਲਾਕੇ 'ਚ ਰਹਿੰਦੇ, ਹਿਮਾਚਲ ਸਾਈਡ।
ਹਾਂਜੀ, ਬਸ ਜੀ, ਆਪਾਂ ਵੀ ਹਿਮਾਚਲ 'ਚ ਹੀ ਹੋ ਗਏ ਜੀ, ਉਹ ਹਿਮਾਚਲ 'ਚ ਆ ਜੀ।
ਹਿਮਾਚਲ ਰਹਿੰਦੇ ਹਾਂ ਅਸੀਂ, ਅੱਗੇ ਉੱਚਾ ਪਾਸਾ ਇੱਧਰ ਪੈਂਦਾ ਉਹ ਇਹ ਹੁਸ਼ਿਆਰਪੁਰ ਰਹਿੰਦੇ, ਅਸੀਂ ਹਿਮਾਚਲ 'ਚ ਰਹਿੰਦੇ ਹਾਂ।
ਪਾਣੀ ਨਹੀਂ।
ਇੱਕੋ ਹੀ ਗਲੀ ਦੇ ਵਿੱਚ, ਤੇ ਇਹ ਕਿਹਾ ਗਿਆ ਕਿ ਗਲੀ ਉੱਚੀ ਕਰਕੇ ਪਾਣੀ ਨਹੀਂ ਆਉਂਦਾ।
ਹਾਂਜੀ, ਨਹੀਂ, ਪਾਣੀ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਨਹੀਂ, ਹਰ ਸਾਲ ਹੀ ਇਹੀ ਹੁੰਦਾ, ਬਾਕੀ ਸਾਰੇ ਆਲੇ ਦੁਆਲੇ ਪਾਣੀ ਹੁੰਦਾ, ਸਾਡੇ ਇੰਨੇ ਘਰ ਏਰੀਏ 'ਚ ਨਹੀਂ ਪਾਣੀ ਹੁੰਦਾ ਹੈਗਾ।
ਨਹੀਂ, ਸਰਦੀਆਂ ਨੂੰ ਹਿਮਾਚਲ ਨਹੀਂ ਹੁੰਦਾ।
ਗਰਮੀ ਦੇ ਵਿੱਚ ਬੜਾ ਔਖਾ ਹੋ ਜਾਂਦਾ। ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਬਨਵਾਰੀ ਲਾਲ।
ਬਨਵਾਰੀ ਸਰ, ਕਿੱਥੇ ਰਹਿੰਦੇ ਤੁਸੀਂ?
ਪ੍ਰੇਮ ਬੜੀ।
ਪ੍ਰੇਮਗੜ੍ਹ 'ਚ ਇਸੇ ਗਲੀ 'ਚ ਰਹਿੰਦੇ ਆ। ਤੁਹਾਡੇ ਘਰ ਆ ਰਿਹਾ ਪਾਣੀ ਜੀ?
ਨਹੀਂ ਆ ਰਿਹਾ ਨਾ ਪਾਣੀ।
ਤੁਹਾਡੇ ਵੀ ਨਹੀਂ ਆ ਰਿਹਾ?
ਨਹੀਂ, ਸਾਡੇ ਕਿਤੋਂ ਇਹ ਜਦ ਇਹਨਾਂ ਦੇ ਨਹੀਂ ਆ ਰਹੇ, ਨੇੜੇ ਹੈਗੇ, ਮੈਂ ਫਿਰ ਪਿੱਛੇ ਹੈਗਾ।
ਤੁਸੀਂ ਹੋਰ ਅੰਦਰ ਜਾ ਕੇ।
ਹਾਂ, ਉਹ ਤੇ ਪਰੇ।
ਕੀ ਲੱਗਦਾ ਕਿਉਂ ਨਹੀਂ ਆਖਿਰਕਾਰ ਪਾਣੀ ਜਿਹੜੀ ਹੈ ਸਰ ਆ ਰਿਹਾ?
ਪ੍ਰੈਸ਼ਰ ਨਹੀਂ ਆਂਦਾ। ਜਿੱਥੇ ਪ੍ਰੈਸ਼ਰ ਆਂਦਾ ਤਾਂ ਪਾਣੀ ਆਂਦਾ, ਨਹੀਂ ਪ੍ਰੈਸ਼ਰ ਹੈ ਤਾਂ ਪਾਣੀ ਨਹੀਂ ਆਂਦਾ। ਪ੍ਰੈਸ਼ਰ ਹੈ ਹੀ ਨਹੀਂ। ਜਿਸ ਵੇਲੇ ਆਂਦਾ ਹੈਗਾ ਉਸ ਵੇਲੇ ਤਾਂ ਆਂਦਾ, ਨਹੀਂ ਆਂਦਾ ਨਹੀਂ ਆਂਦਾ। ਹੁਣ ਤਾਂ ਹਰ ਹਰ ਸਾਲ ਦੀ ਤੰਗੀ ਆ ਇਹ, ਇਹ ਅੱਜ ਦੀ ਨਹੀਂ ਹੋ, ਹਰ ਸਾਲ ਦੀ ਤੰਗੀ ਆ।
ਇਦਾਂ ਤਾਂ ਨਹੀਂ ਤੁਹਾਡੇ ਖਿਲਾਫ ਕੋਈ ਸਾਜ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਇਹ ਸਾ- ਸਾਜ਼ਿਸ਼ ਸੂਜ਼ਿਸ਼ ਸਾਨੂੰ ਨਹੀਂ ਪਤਾ ਇਸ ਬਾਰੇ, ਇਸ ਬਾਰੇ ਸਾਜ਼ਿਸ਼ ਸੂਜ਼ਿਸ਼ ਇਸ ਬਾਰੇ ਨਹੀਂ ਪਤਾ। ਅਸੀਂ ਕਿਹੜਾ ਸਿਆਸ ਸਿਆਸਤੀ ਹੈਗੇ ਆ।
ਹਾਂ,
ਇਹਦਾ ਸਿਆਸਤੀ ਬੰਦਾ ਹੋਵੇ ਤਾਂ ਉਹ ਕਹੇ ਗੱਲ ਇਦਾਂ ਦੀ ਕਿ ਵੀ ਸਾਡੀ।
ਨਹੀਂ ਤਾਂ ਹੋ ਸਕਦਾ ਤੁਸੀਂ ਵੋਟ ਕਿਸੇ ਹੋਰ ਨੂੰ ਪਾ ਦਿੱਤੀ ਹੋਵੇ ਤੇ ਤੁਹਾਡਾ ਪਾਣੀ ਕੱਟ ਲਿਆ ਜਾਵੇ।
ਨਹੀਂ ਤਾਂ ਯਾਰ ਉਹੀ ਤਾਂ ਉਹੀ ਤਾਂ ਉਹੀ ਤਾਂ ਜਿੱਤੀ ਹੋਈ ਹੈ ਤੇ ਉਹਦੇ ਹੀ ਵੋਟ ਪਾਈ ਹੋਈ ਆ। ਹਾਂ, ਹੁਣ ਬਾਕੀ।
ਜੋ ਜੋ ਜਿੱਤੇ ਇਹਨਾਂ ਦੇ ਵੀ ਨਹੀਂ ਆ ਰਿਹਾ। ਅੱਛਾ, ਇਹਨਾਂ ਦੇ ਕੀ ਨਾਮ ਭੈਣ ਜੀ, ਨਾਮ ਕੀ ਹੈ?
ਸ਼ੋਭਾ।
ਸ਼ੋਭਾ ਮੈਮ, ਕੀ ਕਿੱਥੇ ਰਹਿੰਦੇ ਤੁਸੀਂ ਸ਼ੋਭਾ ਜੀ?
ਇੱਧਰ ਹੀ।
ਇੱਥੇ ਰਹਿੰਦੇ ਆ। ਕਿਹੜੇ ਮਹੱਲੇ 'ਚ?
ਹਾਂਜੀ।
ਕੀ ਦਿੱਕਤ ਕੀ ਆ ਰਹੀ ਹੈ ਹੁਣ?
ਪਾਣੀ ਨਹੀਂ ਆਉਂਦਾ ਪਿਆ ਕੱਲ੍ਹ ਦਾ ਹੀ।
ਕੱਲ ਦਾ ਨਹੀਂ ਆ ਰਿਹਾ?
ਹਾਂ।
ਉਹ ਕਹਿ ਰਿਹਾ ਪੰਦਰਾਂ ਦਿਨ ਤੋਂ ਨਹੀਂ ਆ ਰਿਹਾ।
ਸਾਡੇ ਇਨ
ਨਹੀਂ, ਸਾਡੇ ਤਾਂ ਕੱਲ੍ਹ ਪਰਸੋਂ ਦਾ ਨਹੀਂ ਆਉਂਦਾ ਪਿਆ।
ਤੁਹਾਡੇ ਕੱਲ ਤੋਂ ਨਹੀਂ ਆਇਆ?
ਅਲੱਗ-ਅਲੱਗ ਏਰੀਏ 'ਚ ਹੈ ਨਾ,
ਪਰਸੋਂ ਆ ਰਿਹਾ ਸੀਗਾ।
ਹੂੰ।
ਚੌਥ
ਛੱਤੀ ਡਿਓੜੀ ਵਾਲੀ ਸਾਈਡ।
ਉਦੋਂ ਮਾੜਾ ਮੋਟਾ ਆਈ ਜਾਂਦਾ, ਜਿੱਦਾਂ ਪਾਣੀ ਗਿਆ, ਉਹ ਕਹਿੰਦੇ ਮੋਟਰਾਂ ਮੋਟਰਾਂ ਖਰਾਬ ਨਾ, ਤਾਂ ਕਰਕੇ।
ਮੋਟਰ ਖਰਾਬ ਆ।
ਹੂੰ।
ਸਰ, ਕੀ ਨਾਂ ਜੀ ਤੁਹਾਡਾ?
ਸਚਿਨ।
ਸਚਿਨ ਜੀ, ਤੁਸੀਂ ਕਿੱਥੇ ਰਹਿੰਦੇ ਆ?
ਮੈਂ ਨਾਲੇ ਘਰ ਵਾਲੇ ਦਾ।
ਨਾਲੇ ਹੀ ਹੋ। ਅੱਛਾ, ਘਰ ਵਾਲੇ ਨੇ। ਤੇ ਤੁਹਾਡੇ ਘਰ ਪਾਣੀ ਆਂਦਾ ਕਿ ਨਹੀਂ?
ਕੱਲ੍ਹ ਤੋਂ ਨਹੀਂ ਆ ਰਿਹਾ।
ਹੈ, ਕੱਲ ਤੋਂ ਨਹੀਂ ਆ ਰਿਹਾ।
ਕੱਲ੍ਹ ਤੋਂ ਨਹੀਂ ਆ ਰਿਹਾ।
ਤੇ ਉਹ ਕਹਿ ਰਹੇ ਕਿ ਪੰਦਰਾਂ ਕੁ ਦਿਨ ਤੋਂ ਨਹੀਂ ਆ ਰਿਹਾ।
ਏਰੀਏ ਵੱਖਰੇ ਵੱਖਰੇ ਗਲੀਆਂ ਨਾ, ਉਧਰ ਮਸ਼ੀ ਉਧਰ ਮੋਟਰ ਹੋਰ ਚੱਲਦੀ, ਉਧਰ ਮੋਟਰ ਹੋਰ ਆਉਂਦੀ ਹੈ, ਇੱਦਾਂ ਕਨੈਕਸ਼ਨ ਦਿੱਤੇ ਪਏ ਇਹਨਾਂ ਨੇ।
ਕਿੰਨੇ ਕੁ ਮੋਟਰ ਆ ਟੋਟਲ ਮੁਹੱਲੇ 'ਚ?
ਇਹ ਕੀ ਕਹਿ ਸਕਦੇ, ਆਈਡੀਆ।
ਇੱਕ ਘਰ ਇੱਥੇ ਜੇਕਰ ਗੱਲ ਕਰੀਏ, ਕੁਝ ਘਰ ਇਦਾਂ ਦੇ ਜਿਹੜੇ ਕਿ ਪੰਦਰਾਂ ਵੀਹ ਘਰ ਇਦਾਂ ਦੇ ਆ ਜਿੱਥੇ ਨਿਆਣੇ ਛੋਟੇ ਆ ਤੇ ਗਰਮੀ ਦੇ ਵਿੱਚ ਨਹਾਉਣ ਨੂੰ ਵੀ ਪਾਣੀ ਹੈ ਨਹੀਂ ਆ। ਜੇਕਰ ਗੱਲ ਕਰੀਏ ਖਾਣਾ ਪਕਾਉਣ ਵਾਸਤੇ, ਉਹਦੇ ਵਾਸਤੇ ਵੀ ਪਾਣੀ ਹੈ ਨਹੀਂ ਆ। ਜੇ ਪਾਣੀ ਆ ਰਿਹਾ ਤਾਂ ਪ੍ਰੈਸ਼ਰ ਨਹੀਂ ਆ ਰਿਹਾ। ਪ੍ਰੈਸ਼ਰ ਨਾ ਆਉਣ ਕਰਕੇ ਮੋਟਰ ਜਿਹੜੇ ਆ ਉਹ ਖਰਾਬ ਹੋ ਰਹੇ ਆ, ਟੈਂਕੀ ਜਿਹੜੀ ਆ ਉਹ ਖਾਲੀ ਰਹਿ ਰਹੀ ਆ। ਤੇ ਕਮਿਸ਼ਨਰ ਮੈਮ ਤੇ ਜਿਹੜੇ ਜੁਆਇੰਟ ਕਮਿਸ਼ਨਰ ਸਾਹਿਬ ਨੇ, ਮੇਅਰ ਸਾਹਿਬ, ਇੱਕੋ ਇੱਕ ਅਪੀਲ ਹੈ ਲੋਕਾਂ ਦੀ ਕਿ ਇਸ ਸਮੱਸਿਆ ਦਾ ਹੱਲ ਹੈ ਜਿਹੜਾ ਹੈ ਉਹ ਕੱਢਿਆ ਜਾਵੇ ਤਾਂ ਕਿ ਗਰਮੀ ਦੇ ਵਿੱਚ ਲੋਕਾਂ ਨੂੰ ਪਾਣੀ ਜਿਹੜਾ ਆ ਮਿਲ ਸਕੇ ਤੇ ਉਹ ਵੀ ਸੁੱਖ ਦੀ ਤੇ ਸ਼ਾਂਤੀ ਦੀ ਜ਼ਿੰਦਗੀ ਜਿਹੜੀ ਆ ਬਤੀਤ ਕਰ ਸਕਣ। ਕੈਮਰਾਮੈਨ ਰਾਜਕੁਮਾਰ ਦੇ ਨਾਲ ਮੈਂ ਬਜਰੰਗੀ ਪਾਂਡੇ, G B C update, Hoshiarpur.
Ma'am, ਇੱਕ ਨਾ ਵਾਰਡ ਦੇ ਵਿੱਚ ਕੁਝ ਲੋਕਾਂ ਨੂੰ ਪਾਣੀ ਦੀ ਦਿੱਕਤ ਆ ਰਹੀ ਮੈਮ, ਤੁਹਾਡੇ ਧਿਆਨ 'ਚ ਹੈ ਮਾਮਲਾ?
ਹਾਂਜੀ ਹਾਂਜੀ, ਮੇਰੇ ਧਿਆਨ 'ਚ ਹੈ ਜੀ।
ਜੀ, ਕੀ ਹੈ ਮੈਮ, ਉਹਨਾਂ ਦਾ ਸੋਲੂਸ਼ਨ ਦਾ ਕੋਈ ਹੱਲ ਹੈ?
ਹਾਂਜੀ ਬਜਰੰਗੀ ਜੀ, ਇੱਕ ਤਾਂ ਫਸਟ ਆਫ ਆਲ ਤੇ ਤੁਹਾਨੂੰ ਪਤਾ ਗਰਮੀ ਜ਼ਿਆਦਾ ਹੈ ਨਾ।
ਜੀ ਮੈਮ।
ਇੱਕ ਕੋਈ ਗਵਰਨਮੈਂਟ ਕਾਲਜ ਚੌਂਕ ਦੇ ਕੋਲ ਕੋਈ ਟਿਊਬਵੈੱਲ ਬੰਦ ਹੈ, ਉਹਦਾ ਪ੍ਰੈਸ਼ਰ ਵੀ ਸਾਡੀ ਸਾਈਡ ਤੇ ਆਉਂਦਾ ਜ਼ਿਆਦਾ।
ਓਕੇ।
ਉਹਦੇ ਕਰਕੇ ਦਿੱਕਤ ਜ਼ਿਆਦਾ ਆਉਂਦੀ ਪਈ ਹੈ। ਵੈਸੇ ਆਈ ਹੈਗੀ ਦੋ ਚਾਰ ਦਿਨਾਂ ਤੋਂ ਹੀ ਪਿਛਲੇ ਤੋਂ।
ਠੀਕ ਹੈ ਜੀ।
ਤੇ ਹੁਣ ਪੰਜ ਦਿਨ ਤੋਂ ਛੇ ਦਿਨ ਤੋਂ ਟਿਊਬਵੈੱਲ ਬੰਦ ਹੈ ਲਾਸਟ ਉਹ।
ਠੀਕ ਹੈ ਮੈਮ।
ਹਾਂਜੀ।
ਤੇ ਹੁਣ ਪਲੀਜ਼ ਕਦੋਂ ਤੱਕ ਸੋਲੂਸ਼ਨ ਦਾ ਕੋਈ ਹੈਗਾ ਮੈਮ ਇਹਨਾਂ ਦਾ?
ਦੇਖੋ, ਕਾਰਪੋਰੇਸ਼ਨ ਦੀ ਨੌਲੇਜ ਦੇ ਵਿੱਚ ਹੈਗਾ ਆ।
ਠੀਕ ਹੈ।
ਤੇ ਕੱਲ ਇੱਕ ਬਾਲ ਹੈਗਾ, ਸ਼ਾਇਦ ਮੈਨੂੰ ਉਹਦੇ ਕਰਕੇ ਵੀ ਦਿੱਕਤ ਲੱਗਦੀ, ਕੱਲ ਉਹ ਖਲਵਾ ਦਾਂਗੇ ਆਪਾਂ।
ਠੀਕ ਹੈ।
ਠੀਕ ਹੈ ਜੀ।
Thank you so much ma'am.
Okay.